ਅੱਜ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਦਿਸ਼ਾ ਨਿ- ਨਿਰਦੇਸ਼ ਅਨੁਸਾਰ District Legal Service Authority Jalandhar, law students, judicial officers, judicial department ਦੇ EMPLOYEES ਸਾਰਿਆਂ ਨੇ ਰਲ ਕੇ ਪੰਜਾਬ ਫੋਰੈਸਟ ਡਿਪਾਰਟਮੈਂਟ ਦੇ ਸਹਿਯੋਗ ਨਾਲ, ਹਾਰਟੀਕਲਚਰ ਡਿਪਾਰਟਮੈਂਟ ਦੇ ਸਹਿਯੋਗ ਨਾਲ ਪਲਾਂਟੇਸ਼ਨ ਡਰਾਈਵ ਸ਼ੁਰੂ ਕੀਤੀ ਹੈ। ਕੋਈ ਤਿੰਨ ਸੌ ਕੁ ਪਲਾਂਟ ਲਗਾਣੇ ਆ ਅੱਜ। ਇਹ ਇੱਕ ਸਾਡੇ ਵੱਲੋਂ ਇੱਕ ਨਿੱਕਾ ਜਿਹਾ ਉਪਰਾਲਾ ਹੈ ਲੋਕਾਂ ਨੂੰ ਐਨਵਾਇਰਮੈਂਟ ਪ੍ਰਤੀ ਜਾਗਰੂਕ ਕਰਨ ਲਈ, ਤੇ ਸਾਰਿਆਂ ਨੂੰ ਅਪੀਲ ਹੈ ਕਿ ਜਿੰਨੇ ਵੱਧ ਤੋਂ ਵੱਧ ਪੇੜ ਲਗਾ ਸਕਦੇ ਨੇ, ਉਹ ਲਗਾਏ ਜਾਣ।
ਸਰ, ਜਿਹੜੀ ਅੱਜ ਪਲਾਂਟੇਸ਼ਨ ਹੋਏਗੀ, ਇਸ ਦਾ ਰੱਖ ਰਖਾਵ ਦੀ ਜ਼ਿੰਮੇਵਾਰੀ ਵੀ ਦਿੱਤੀ ਜਾਏਗੀ ਸਰ?
ਇਹਦੀ ਜਿਹੜੀ ਅੱਜ ਪਲਾਂਟੇਸ਼ਨ ਹੋਏਗੀ, ਇਹ ਫੋਰੈਸਟ ਡਿਪਾਰਟਮੈਂਟ ਦੇ ਸਹਿਯੋਗ ਦੇ ਨਾਲ ਜਦੋਂ ਇਹਨਾਂ ਨੂੰ ਫਿਰ ਪਾਣੀ ਦੇਣ ਦੀ ਜ਼ਰੂਰਤ ਹੋਏਗੀ, ਜਿੰਨੇ ਵੋਲੰਟੀਅਰਸ ਅੱਜ ਆਏ ਹੈ, ਦੁਬਾਰਾ ਫਿਰ ਉਹ ਵੋਲੰਟੀਅਰਸ ਪਾਣੀ ਲੈ ਕੇ ਆਉਣਗੇ ਤੇ ਇਹਨਾਂ ਨੂੰ ਅਸੀਂ ਪਾਣੀ ਵੀ ਦੇਵਾਂਗੇ।
ਠੀਕ। ਅੱਜ ਕਿੰਨ ਕਿੰਨੇ ਟੋਟਲ ਪਲਾਂਟੇਸ਼ਨ ਹੋਏਗੀ?
ਤਿੰਨ ਸੌ ਨਾਰਮਲ ਪਲਾਂਟਸ ਨੇ ਤੇ ਅਬਾਊਟ ਦੋ ਸੌ ਫਰੂਟ ਬੇਅਰਿੰਗ ਪਲਾਂਟਸ ਲਗਾਏ ਜਾ ਰਹੇ ਨੇ ਅੱਜ।
ਸਰ, ਇੱਕ ਚੀਜ਼ ਹੋਰ ਹੈਗੀ ਆ ਵੀ ਇਸ ਰੋਡ ਨੂੰ ਡਿਵੈਲਪ ਕਰਨ ਲਈ ਬਹੁਤ ਵੱਡੇ ਪੱਧਰ ਤੇ ਕੰਮ ਕੀਤਾ ਗਿਆ। ਸਿੰਗਲ ਰੋਡ ਸੀਗਾ ਔਰ ਰੋਡ ਦੀ ਦੋਨੋਂ ਸਾਈਡ ਤੇ ਵੱਡੇ ਪੱਧਰ ਤੇ ਦਰਖਤਾਂ ਦਾ ਨਾਸ਼ ਕੀਤਾ ਗਿਆ ਜੀ, ਵੱਢੇ ਗਏ। ਹਾਲਾਂਕਿ ਕਾਨੂੰਨ ਦੇ ਮੁਤਾਬਕ ਤੁਸੀਂ ਬਿਹਤਰ ਜਾਣਦੇ ਹੋ ਕਿ ਜਦੋਂ ਰੋਡ ਬਣਦੀ ਹੈ ਸਰ, ਜਿੰਨਾ ਦਰਖਤ ਕੱਟਿਆ ਗਿਆ ਆ, ਓਨੇ ਦਰਖਤ ਜ਼ਰੂਰ ਲਗਾਏ ਜਾਣੇ ਚਾਹੀਦੇ ਆ। ਉਹਦੇ ਬਾਰੇ ਕੁਝ ਨਹੀਂ ਹੋਇਆ ਸਰ, ਬਹੁਤ ਵੱਡੀ ਗਿਣਤੀ 'ਚ ਇਸ ਰੋਡ ਤੇ ਕੱਟੇ ਗਏ।
ਦੇਖੋ, ਇਹਦੇ ਬਾਰੇ ਐਡਮਿਨਿਸਟ੍ਰੇਸ਼ਨ ਹੀ ਦੱਸ ਸਕਦੀ ਹੈ। ਅਸੀਂ ਤਾਂ as a volunteer tree plantation drive ਕਰ ਰਹੇ ਹਾਂ ਐਨਵਾਇਰਮੈਂਟ ਦੇ ਪ੍ਰਤੀ। ਹਾਂਜੀ ਹਾਂਜੀ thank you.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਹਿਜਪ੍ਰੀਤ ਕੌਰ ਹੈ। ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਸਟੂਡੈਂਟ ਹਾਂ ਅਤੇ ਇਹ ਅੱਜ ਪੰਜਾਬ ਲੀਗਲ ਸਰਵਿਸ ਸਟੇਟ ਅਥਾਰਟੀ ਨੇ ਬਹੁਤ ਹੀ ਚੰਗਾ ਉਪਰਾਲਾ ਲਿੱਤਾ ਆ, ਕਿਉਂਕਿ ਅੱਜ ਜਿੱਦਾਂ ਕਿ ਅਸੀਂ ਦੇਖ ਰਹੇ ਹਾਂ ਕਿ ਟੈਂਪਰੇਚਰ ਬਹੁਤ ਜ਼ਿਆਦਾ ਰਾਈਜ਼ ਹੋ ਰਿਹਾ ਆ, ਗਰਮੀ ਬਹੁਤ ਬਹੁਤ ਵੱਧਦੀ ਜਾ ਰਹੀ ਹੈ ਅਤੇ ਪੇੜ ਬਿਲਕੁਲ ਹੀ ਅਸੀਂ ਆਪਣੀ ਪ੍ਰਾਈਵੇਟ ਮੀਨਸ ਨੂੰ ਪੂਰਾ ਕਰਨ ਵਾਸਤੇ ਅਸੀਂ ਪੇੜ ਕੱਟਦੇ ਜਾ ਰਹੇ ਹਾਂ। ਪੇੜ ਬਿਲਕੁਲ ਘੱਟ ਹੋਈ ਜਾ ਰਹੇ ਹੈ, ਜਿਸ ਕਰਕੇ ਬਹੁਤ ਸਾਨੂੰ ਤਕਲੀਫਾਂ ਦਾ ਸਾਹਮਣਾ ਕਰਨਾ ਪੈ ਰਿਹਾ ਅਤੇ ਬਹੁਤ ਚੰਗਾ ਉਪਰਾਲਾ ਹੈ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਵੱਲੋਂ। ਮੈਂ ਮੇਰਾ ਯੂਥ ਨੂੰ ਇਹੀ ਮੈਸੇਜ ਹੈ ਕਿ ਸਾਡੇ ਵਾਂਗੂ ਸਾਰੇ ਸਾਨੂੰ ਜੁਆਇਨ ਕਰੋ, ਪੰਜਾਬ ਲੀਗਲ ਸਰਵਿਸਿਜ਼ ਨੂੰ ਜੁਆਇਨ ਕਰੋ ਅਤੇ ਹਰ ਕਿਸੇ ਨੂੰ ਪੇੜ ਲਾਉਣੇ ਚਾਹੀਦੇ ਹੈ, ਕਿਉਂਕਿ ਜੇ ਪੇੜ ਹੀ ਨਹੀਂ ਹੋਣਗੇ ਤਾਂ ਸਾਡਾ ਜੀਵਨ ਬਿਲਕੁਲ ਹੀ ਸੁੰਨਾ ਰਹਿ ਜਾਊਗਾ। ਅਸੀਂ ਨਹੀਂ ਸਰਵਾਈਵ ਕਰ ਸਕਦੇ ਇਸ ਆਪਣੀ ਜ਼ਿੰਦਗੀ ਨੂੰ ਚੰਗੀ ਤਰ੍ਹਾਂ।
ਸਰ, ਅਸੀਂ ਪਹਿਲਾਂ ਤਾਂ ਜੀਐਨਡੀ ਓਰੀਜਨਲ ਕੈਂਪਸ ਲੱਦੇਵਾਲੀ ਦੇ ਸਟੂਡੈਂਟ ਆ ਸਾਰੇ, ਜਿਹੜੇ ਆਪਣੇ ਮੈਮ ਦੀ ਗਾਈਡੈਂਸ ਤੇ ਸਰ ਦੀ ਗਾਈਡੈਂਸ ਦੇ ਅੰਦਰ ਆ ਪਲਾਂਟੇਸ਼ਨ ਡਰਾਈਵ ਕਰਨ ਆਏ ਸੀ, ਜਿਹੜੀ ਬਹੁਤ ਹੀ ਸਕਸੈਸਫੁਲ ਡਰਾਈਵ ਹੈ। ਤੇ ਸਾਰੇ ਮਾਹੌਲ ਨੂੰ ਦੇਖਦੇ ਹੋਏ ਅਸੀਂ ਆਹੀ ਕਹਿਣਾ ਚਾਹਾਂਗੇ ਕਿ ਲੋਕਾਂ ਨੇ ਇਹਦੇ ਵਿੱਚ ਵੱਧ ਚੜ੍ਹ ਕੇ ਪਾਰਟ ਲਿੱਤਾ ਹੈ ਤੇ ਇਹ ਪਲਾਂਟਸ ਇੱਦਾਂ ਹੀ ਵੱਧਦੇ ਰਹਿਣ ਤੇ ਹਰ ਕੋਈ ਆਪਣਾ ਯੋਗਦਾਨ ਇਹਦੇ ਵਿੱਚ ਦੇਵੇ।